ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਮੇਰੇ ਤੋਂ ਪਹਿਲਾਂ ਪਾਰਟੀ ਦਾ ਸਕੱਤਰ ਭਾਈ ਪਰਮਜੀਤ ਸਿੰਘ ਟਾਂਡਾ ਨੇ ਤੁਹਾਨੂੰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਟਾਪਿਕ ਜਿਹੜੇ ਨੇ ਦੱਸੇ ਨੇ ਸਭ ਤੋਂ ਪਹਿਲਾਂ ਤੇ ਜਿਹੜੇ ਉਹਨਾਂ ਗੱਲ ਕੀਤੀ ਆ ਕਿ ਹੌਲੇ-ਹੌਲੇ ਮੌਕੇ ਦਲ ਖਾਲਸਾ ਵੱਲ ਹੁਸ਼ਿਆਰਪੁਰ ਤੋਂ 1 ਮਾਰਚ ਜਿਸ ਦਾ ਨਾਮ কেশਗੜ ਦੀ ਲਲਕਾਰ ਮਾਰਚ ਆ। ਉਹ ਹੁਸ਼ਿਆਰਪੁਰ ਤੋਂ ਆਰੰਭ ਹੋ ਕੇ ਗੜ ਸ਼ੰਕਰ ਹੁੰਦਾ ਆ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇਗਾ। ਇਹ ਮਾਰਚ ਕਰਨ ਦਾ ਫੈਸਲਾ ਦੋ ਦਿਨਾਂ ਨੂੰ ਸਮਰਪਿਤ ਹੈ ਇੱਕ ਤੇ ਹੌਲੇ-ਹੌਲੇ ਨੂੰ ਔਰ ਦੂਸਰਾ ਦਿੱਲੀ ਫਤਿਹ ਦਿਵਸ ਨੂੰ। 15 ਮਾਰਚ ਨੂੰ ਦਿੱਲੀ ਫਤਿਹ ਦਿਵਸ ਵੀ ਹੁੰਦਾ ਹੈ ਜਦੋਂ ਬਾਬਾ ਬਘੇਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਬਾਕੀ ਜਨੈਨਾ ਦੇ ਨਾਲ ਲੜ ਕੇ ਦਿੱਲੀ ਦੇ ਉੱਤੇ ਤੇ ਹਾਸਲ ਕੀਤੀ ਸੀ ਉਹ ਦਿਨ ਵੀ ਇਹਨਾਂ ਦਿਨਾਂ ਦੇ ਆਚਾਰਿਆ ਉੱਥੇ ਹੋਲਾ ਮਹਾਲਾ ਜਿਹੜਾ ਹੈ ਜਿੱਥੇ ਸਾਡੀ ਜੁਝਾਰੂ ਸਪਿਰਟ ਦਾ ਪ੍ਰਤੀਕ ਹੈ ਇਹ ਕੋਈ ਆਮ ਹੋਲੀ ਵਾਂਗੂ ਨਹੀਂ ਅਸੀਂ ਮਨਾਉਂਦੇ ਵੀ ਇੱਕ ਦੂਸਰੇ ਤੇ ਰੰਗ ਸੁੱਟ ਲਿਆ ਨੱਚ ਟੱਪ ਲਿਆ ਤੇ ਘਰਾਂ ਨੂੰ ਆ ਗਏ ਇਦਾਂ ਦਾ ਸਾਡਾ ਕਲਚਰ ਨਹੀਂਗਾ ਸੋ ਕੌਮੀ ਰੂਪ ਦੇ ਵਿੱਚ ਅਸੀਂ ਹੋਲਾ ਮਹਾਲਾ ਮਨਾਉਂਦੇ ਆ ਆਪਣੀ ਜੁਝਾਰੂ ਸਪਿਰਟ ਨੂੰ ਜਿਹੜੀ ਸਾਡੀ ਜ਼ੁਲਮ ਦੇ ਖਿਲਾਫ ਲੜਨ ਵਾਲੀ ਸਪਿਰਟ ਆ ਉਹਨੂੰ ਜਗਦਾ ਰੱਖਣ ਦੇ ਲਈ ਔਰ ਇਹੀ ਕਾਰਨ ਹੈ ਕਿ ਅੱਜ ਵੀ ਬਾਦਸਤੂਰ ਨਿਹੰਗ ਸਿੰਘ ਜਥੇਬੰਦੀਆਂ ਹੋਲੇ ਮਹਾਲੇ ਦੇ ਮੌਕੇ ਆਪਣੇ ਜਿਹੜੇ ਸ਼ਸਤਰਾਂ ਦੇ ਜੋਹਰ ਆ ਉਹ ਵਖਾਲਦੀਆਂ ਨੇ ਘੋੜ ਸਵਾਰੀ ਦੇ ਜੋਹਰ ਜਿਹੜੇ ਵਖਾਲਦੇ ਆ ਸੋ ਇਹ ਸਾਡੀ ਝਾਰੂ ਟ੍ਰੈਡ ਦਾ ਪ੍ਰਤੀਕ ਆ ਔਰ ਆਪਣੇ ਕੌਮ ਦੇ ਅੰਦਰ ਇਸ ਸਪਿਰਿਟ ਨੂੰ ਬਰਕਰਾਰ ਰੱਖਣ ਦੇ ਲਈ ਇਹ ਮਰੀ ਨਹੀਂ ਗਈ ਕਿਤੇ ਨਾ ਕਿਤੇ ਦਬ जरूर ਜਾਂਦੀ ਹੈ ਕਿਸ ਸਮੇਂ ਤੇ ਆ ਕੇ ਪਰ ਉਸ ਨੂੰ ਬਰਕਰਾਰ ਰੱਖਣ ਦੇ ਲਈ ਜਿਹੜਾ ਆ ਉਹ ਇਹ ਮਾਰਚ ਕੀਤਾ ਜਾਏਗਾ ਤਾਂ ਕਿ ਅਸੀਂ ਅੱਜ ਵੀ ਜ਼ੁਲਮ ਦੇ ਖਿਲਾਫ ਸਾਡੀ ਕੌਮ ਜਿਹੜੀ ਆ ਡਟੀ ਰਵੇ। ਔਰ ਦੂਸਰੀ ਚੀਜ਼ ਕਿ ਜਿਹੜਾ ਸਾਡਾ ਸਿੱਖ ਨੇਸ਼ਨ ਸਿੱਖ ਕੌਮ ਦਾ ਜਿਹੜਾ ਆਪਣਾ ਕੌਮੀ ਘਰ ਦੀ ਪ੍ਰਾਪਤੀ ਦਾ ਸੁਪਨਾ ਆ। ਉਹਨੂੰ ਜਗਦਾ ਰੱਖਣ ਤੇ ਲਈ ਨੌਜਵਾਨਾਂ ਦੇ ਅੰਦਰ ਆਪਣੀ ਕੌਮ ਦੇ ਅੰਦਰ ਉਸ ਭਾਵਨਾ ਨੂੰ ਪ੍ਰਚੰਡ ਕਰਨ ਦੇ ਲਈ ਉਹਨੂੰ ਉਹਦੀ ਪ੍ਰਸਾਰ ਪ੍ਰਚਾਰ ਤੇ ਵਿਸਾਰ ਦੇ ਲਈ ਇਹ ਮਾਰਚ ਜਿਹੜਾ ਆ ਉਹ ਲਿਖਿਆ ਗਿਆ ਹੈ। ਇਹ ਮਾਰਚ ਗੁਰਦੁਆਰਾ ਕਲਗੀਧਰ ਤੋਂ ਸਵੇਰੇ 10 ਵਜੇ ਆਰੰਭ ਹੋਏਗਾ ਔਰ ਗੜ ਸ਼ੰਕਰ ਹੁੰਦਾ ਆ ਸ਼੍ਰੀ ਅਨੰਦਪੁਰ ਸਾਹਿਬ ਕੇਸਗੜ ਤੱਕ ਉੱਤੇ ਜਾ ਕੇ ਸਮਾਪਤ ਹੋਏਗਾ ਇਸ ਮਾਰਚ ਦੀ ਅਗਵਾਈ ਜਿੱਥੇ ਪਾਰਟੀ ਦੇ ਲੀਡਰਸ਼ਿਪ ਕਰੇਗੀ ਉੱਥੇ ਹੀ ਦਲ ਖਾਲਸਾ ਦੇ ਹੁਸ਼ਿਆਰਪੁਰ ਯੂਨਿਟ ਦੇ ਜਲਾ ਜਥੇਦਾਰ ਭਾਈ ਬਲਜਿੰਦਰ ਸਿੰਘ ਔਰ ਗੁਰਦਾਸਪੁਰ ਯੂਨਿਟ ਦੇ ਭਾਈ ਦਰਬਾਖ ਸਿੰਘ ਇਹ ਦੋਵੇਂ ਨੌਜਵਾਨ ਜਿਹੜੇ ਆ ਉਹ ਕਰਨਗੇ ਦੂਸਰਾ ਜਿਹੜਾ ਟੌਪਿਕ ਆ ਕਿ ਵੱਲਾਸੀ ਵੇਖਿਆ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਮਨਮਾਨੀ ਕਰਦੇ ਆਪੋਦਰੇ ਫੈਸਲੇ ਜਿਹੜੇ ਕੀਤੇ ਸੀ ਉਹਨਾਂ ਨੂੰ ਕਿਵੇਂ ਪੰਥ ਤੋਂ ਲੁਕਾ ਕੇ ਚੋਰੀ ਛਿਪੇ ਲਾਗੂ ਕੀਤਾ ਇਹ ਇਤਿਹਾਸ ਚ ਪਹਿਲੀ ਵਾਰੀ ਹੋਇਆ ਆ ਕਿ ਜਥੇਦਾਰ ਕੌਮ ਦੇ ਥਾਪੇ ਜਾ ਰਹੇ ਹਣ ਜਥੇਦਾਰ ਇਸ ਗੱਲ ਲਈ ਨਿਯੁਕਤ ਕੀਤੇ ਜਾ ਰਹੇ ਹਣ ਤੇ ਉਹਨਾਂ ਨੇ ਕੌਮ ਦੀ ਅਗਵਾਈ ਕਰਨੀ ਆ ਤੇ ਇਤਿਹਾਸ ਚ ਪਹਿਲੀ ਵਾਰੀ ਹੋਇਆ ਕਿ ਕਲ ਕੌਮ ਦਾ ਉਥੇ ਵੱਡਾ ਹਿੱਸਾ ਉਥੇ ਹਾਜ਼ਰੀ ਨਹੀਂ ਸੀ ਜਦੋਂ ਉਹਨਾਂ ਦੀ ਦਸਤਾਰਬੰਦੀ ਹੋ ਰਹੀ ਸੀ ਇੱਕ ਤੇ ਹੁੰਦਾ ਹਾਜ਼ਰ ਨਹੀਂ ਆਣਾ ਸਮੇਂ ਦੇ ਉੱਤੇ ਇੱਕ ਹੁੰਦਾ ਵੀ ਉਹ ਹਾਜ਼ਰ ਨਾ ਹੋ ਜਾਣ ਇਸ ਕਰਕੇ ਪਹਿਲਾਂ ਹੀ ਕੰਮ ਨਵੇੜ ਦੇਓ ਕੱਲ ਉਹ ਕੰਮ ਕੀਤਾ ਗਿਆ ਮਦਰ ਦੁਨੀਆ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਵੀ ਕੌਮ ਦਾ ਇੱਕ ਲੀਡਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਵੱਲੋਂ ਕੌਮ ਨੂੰ ਦੱਸ ਰਹੀ ਹੋਵੇ ਵੀ ਤੁਹਾਡਾ ਜਥੇਦਾਰ ਲੱਗਣ ਜਾ ਰਿਹਾ ਹੈ ਕੌਮ ਦਾ ਇੱਕ ਲੀਡਰ ਜਿਹੜਾ ਆ ਅਸੀਂ ਲਾਉਣ ਜਾ ਰਹੇ ਹਾਂ ਤੇ ਉਸ ਲੀਡਰ ਨੂੰ ਲਾਇਆ ਜਾ ਰਿਹਾ ਵੀ ਕੌਮ ਕਿਤੇ ਆ ਨਾ ਜਾਵੇ ਜਦੋਂ ਉਹਨੇ ਲੱਗਣਾ ਦਸਤਾਰ ਬੰਦੀ ਹੋਣੀ ਹੈ ਇਸ ਕਰਕੇ ਤੜਕਸਾਰੀ ਦਸਤਾਰ ਬੰਦੀ ਕਰਕੇ ਤੇ ਕੰਮ ਰਵੇਟ ਦਿੱਤਾ ਗਿਆ ਇਹ ਠੀਕ ਇਹ ਨਾ ਉਸੇ ਤਰੀਕੇ ਨਾਲ ਕੀਤਾ ਆ ਮੈਨੂੰ ਅੱਜ ਵੀ ਯਾਦ ਆ ਜਦੋਂ ਅਫਜ਼ਲ ਗੁਰੂ ਨੂੰ ਫਾਂਸੀ ਦੇਣੀ ਸੀ ਨਾ ਉਹਨੂੰ ਐਦਾਂ ਕੀਤਾ ਬਿਨਾਂ ਕਿਸੇ ਨੂੰ ਦੱਸੇ ਇੰਡੀਆ ਨੇ ਕਿ ਕੀਤਾ ਕਿ ਕਿਤੇ ਹਲਚਲ ਨਾ ਮਚੇ ਕਿਤੇ ਵਿਰੋਧ ਨਾ ਹੋਵੇ ਕਿਤੇ ਰੋਸ ਨਾ ਹੋਵੇ ਉਹਦੇ ਪਰਿਵਾਰ ਨੂੰ ਵੀ ਬਾਅਦ 'ਚ ਪਤਾ ਲੱਗਾ ਫਾਂਸੀ ਲਾਉਣ ਤੋਂ ਤੋਂ ਉਹਨੂੰ ਤੜਕਸਾਰ ਫਾਂਸੀ ਲਾ ਕੇ ਉਹਦਾ ਕੰਮ ਨਿਬੇੜਤਾ ਹੈ ਇਹ ਇੱਕ ਤਰੀਕੇ ਦੇ ਨਾਲ ਕਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਦੀ ਪੋਸਟ ਨੂੰ ਫਾਂਸੀ ਲਾਉਣ ਦੀ ਕੋਸ਼ਿਸ਼ ਕੀਤੀ ਇਹ ਤਾਂ ਘਟ ਨਹੀਂਗਾ ਕੁਝ ਵੀ ਪਰ ਦੁਖਦਾਈ ਗੱਲ ਇਸ ਵਾਰ ਸਾਡੇ ਵਾਸਤੇ ਇਹ ਆ ਕਿ ਜਿੰਨੋ ਇਨਵਰਟਡ ਕਾਮਿਆਂ ਦੇ ਵਿੱਚ ਫਾਂਸੀ ਇਹਨੂੰ ਸੱਦਾ ਨਾ ਕੋ ਲੈ ਦੇ ਜਿੰਨੋ ਫਾਂਸੀ ਲੱਗਣ ਜਾ ਰਹੇ ਸੀ ਉਹ ਖੁਦ ਉੱਥੇ ਬੜੇ ਹੌਮਹਮਾ ਕੇ ਹਾਜ਼ਰ ਸੀ ਹਾਜ਼ਰ ਇਹਨਾਂ ਦੀ ਸੈਂਸ ਵੀ ਉਹ ਖੁਦ ਆਪਣੀ ਧੌਣ ਇਸ ਤਰੀਕੇ ਦੇ ਨਾਲ ਪੇਸ਼ ਕਰ ਰਹੀ ਵੀ ਜਿਵੇਂ ਪਤਾ ਨਹੀਂ ਕੀ ਹੋਣ ਜਾ ਰਿਹਾ ਹੁੰਦਾ ਇਹ ਗੱਲਾਂ ਵੀ ਸੰਗਤ ਦੇ ਵਿੱਚ ਆਇਆਂ ਬਿਨਾ ਗ੍ਰੰਥਾ ਹਾਜ਼ਰੀ ਨਾ ਪੰਥ ਹਾਜ਼ਰੀ ਉਹਦੇ ਬਾਰੇ ਚ ਨੇ ਮੈਂ ਜਾਣਨਾ ਚਾਹੁੰਦਾ ਕਿਉਂਕਿ ਜਿਹੜੀ ਤਾਜ ਪੋਸ਼ੀ ਉਹਨਾਂ ਦੀ ਕੀਤੀ ਗਈ ਪਹਿਲਾਂ ਕੇਸਗੜ ਸਾਹਿਬ ਦੇ ਉੱਤੇ ਜਿਹੜੀ ਦਸਤਾਰ ਬੰਦੀ ਉਹਨਾਂ ਵੀ ਕੀਤੀ ਗਈ ਇੱਕ ਦਸਤਾਰ ਸਿਰ ਤੇ ਉੱਤੇ ਰੱਖ ਕੇ ਉੱਥੇ ਇੱਕ ਕਮਰੇ ਦੇ ਵਿੱਚ ਜਿੱਥੇ ਪ੍ਰਕਾਸ਼ ਸੀਗਾ ਉੱਥੇ ਜਾ ਕੇ ਕਰ ਲਈ ਤੇ ਜਦ ਤੱਕ ਸਾਹਿਬ ਤੇ ਮੱਥਾ ਟੇਕਣਾ ਇਹਦੇ ਉੱਥੇ ਅਜੇ ਪ੍ਰਕਾਸ਼ ਨਹੀਂ ਸੀ ਜੋ ਵੀਡੀਓ ਦੇ ਵਿੱਚ ਦਿਖਦਾ ਪਿਆ ਸੋ ਆਪਣੇ ਤੌਰ ਤੇ ਸੱਚੇ ਵੀ ਹੋ ਗਏ ਕਿ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਅਸੀਂ ਕਰ ਲਈ ਆ ਪੰਜ ਸੇਖ ਸਹਬਾਨ ਜਿਹੜੇ ਉਹਨਾਂ ਨੇ ਆਪਣੇ ਮੁਲਾਜ਼ਮ ਨੇ ਉਹ ਇਕੱਠੇ ਕਰਕੇ ਉੱਥੇ ਖੁਲਾਰ ਲਏ ਉਹਨਾਂ ਕੋਲੋਂ ਕਰਾਤੀ ਤੇ ਫਿਰ ਸਵਾਲ ਇਹ ਕੇ ਬਣਦਾ ਵੀ ਜੇ ਇਦਾਂ ਕਮਰੇ ਚ ਬਾੜ ਕੇ ਕਰਨੀ ਸੀ ਤੇ ਆਪਣੇ ਮੁਲਾਜ਼ਮਾਂ ਦੇ ਕੋਲੋਂ ਕਰਾ ਲੈਣੀ ਸੀ ਤੇ ਫਿਰ ਜਿਨ੍ਹਾਂ ਦੇ ਕਹਿਣ ਦੇ ਉੱਤੇ ਤੁਸੀਂ ਇਹ ਸਾਰੇ ਫੈਸਲੇ ਕੀਤੇ ਉਹਨਾਂ ਦੇ ਘਰ ਹੀ ਕਰ ਲੈਿੰਦੇ ਲੈ ਜਾਂਦੇ ਚੁੱਕ ਕੇ ਇਹਨਾਂ ਨੂੰ ਬਾਦਲਪਿੰਡ ਤੇ ਜਾ ਕੇ ਪ੍ਰਕਾਸ਼ ਤੇ ਉਹ ਵੀ ਕਹਿੰਦੇ ਨੇ ਵੀ ਸਾਡੇ ਘਰ ਹਮੇਸ਼ਾ ਰਹਿੰਦਾ ਹੀ ਆ ਸੋ ਗੁਰਮਾਰਾਹ ਦਾ ਪ੍ਰਕਾਸ਼ ਤੇ ਉੱਥੇ ਵੀ ਹੁੰਦਾ ਹੀ ਆ ਤੇ ਪੰਜ ਸੇਖ ਵੀ ਲੈ ਜਾਂਦੇ ਆਪਣੇ ਮੁਲਾਜ਼ਮਾਂ ਤੇ ਸਾਰੀ ਦੁਨੀਆ ਨੂੰ ਦੱਸ ਦਿੰਦਾ ਵੀ ਜਥੇਦਾਰ ਇਥੋਂ ਬੰਦ ਨੇ। ਸੋ ਕੱਲ ਦਾ ਜਿਹੜਾ ਜਿੰਨਾ ਵੀ ਐਪੀਸੋਡ ਆ ਉਹ ਬੜਾ ਮੰਦ ਭੱਗ ਆਇਆ। ਇਸ ਤਰੀਕੇ ਨਾਲ ਨਹੀਂ ਸੀ ਹੋਣਾ ਚਾਹੀਦਾ। ਔਰ ਇਹਦੇ ਵਿੱਚ ਜ਼ਿੰਮੇਵਾਰ ਲੋਕ ਜਿਹੜੇ ਨੇ ਉਹ ਜਿੱਥੇ ਬਾਦਲ ਪਰਵਾਰ ਆ ਅੱਜ ਕੌਮ ਦਾ ਇਹ ਹਾਲਾਤ ਬਣਾਉਣ ਦੇ ਲਈ ਉੱਥੇ ਹੀ ਉਹ ਲੋਕ ਵੀ ਨੇ ਜਿਨ੍ਹਾਂ ਨੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕੌਮ ਦਾ ਇਹ ਹਾਲ ਬਣਾਇਆ। ਠੀਕ ਆ? ਮੈਂ ਬਾਦਲ ਪਰਿਵਾਰ ਨੂੰ ਮਨਪਿੰਨ ਕਰ ਰਿਹਾ ਸੁਖਬੀਰ ਬਾਦਲ ਜਾਂ ਪ੍ਰਕਾਸ਼ ਬਾਦਲੇ ਦੇ ਜੋ ਬਾਹਰ ਨਹੀਂ ਨਿਕਲ ਰਹੇ ਪਿਓ ਉਹਨਾਂ ਦਾ ਕੋਈ ਕਸੂਰ ਨਹੀਂਗਾ ਪਰ ਜਿੰਨਾ ਕਸੂਰ ਉਹਨਾਂ ਦਾ ਆ ਉਹਦਾ ਵੱਧ ਕਸੂਰ ਇੱਕ ਹਿਸਾਬ ਦੇ ਨਾਲ ਉਹਨਾਂ ਲੋਕਾਂ ਦਾ ਆ ਜਿਨ੍ਹਾਂ ਨੇ ਉਹਨਾਂ ਦੇ ਆਪ ਹੁਦਰੇ ਫੈਸਲੇ ਇਸ ਤਰੀਕੇ ਦੇ ਨਾਲ ਕੌਮ ਦੇ ਉੱਤੇ ਲਗਾਤਾਰ ਥੋਪੇ ਨੇ ਚਾਹੇ ਇਤਿਹਾਸ ਦੇ ਵਿੱਚ ਨੇ ਚਾਹੇ ਅੱਜ ਵੀ ਚਾਹੇ ਉਹ ਸਮੇਂ-ਸਮੇਂ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਹੋਣ ਤੇ ਚਾਹੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਐਗਜ਼ੀਕਟਿਵ ਮੈਂਬਰ ਰਹੇ ਹੋਣ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਦੋਂ ਪੰਥ ਦੇ ਵਿੱਚ ਰੋਸ ਪਾਇਆ ਗਿਆ ਤੇ ਬਾਅਦ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਕਿੰਨੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਾਲਾਤ ਨਿਗਰ ਗਏ ਨੇ ਕਿੰਨੇ ਥੱਲੇ ਚਲੇ ਗਏ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲਿਆਂ ਨੂੰ ਡਿਫੈਂਡ ਕਰਨ ਦੇ ਲਈ ਬੰਦਾ ਬਿਠਾ ਲਿਆ ਜਾ ਰਿਹਾ ਜੀ ਸੁਚਾ ਸਿੰਘ ਲੰਗਾ ਕਿਆ ਕਮਾਲ ਦਾ ਬੰਦਾ ਬੱਲ ਜਿਹਦਾ ਇਤਿਹਾਸ ਦੇ ਵਿੱਚ ਕੋਈ ਹੁਣ ਮਤਲਬ ਮੈਂ ਇੱਥੇ ਬੋਲ ਕੇ ਦੱਸ ਨਹੀਂ ਸਕਦਾ ਵੀ ਕੀ ਪਰਸਨੈਲਿਟੀ ਸੋ ਨਾ ਗੱਲ ਪੂਰੀ ਕਰਦਾ ਇੱਕ ਮਿੰਟ ਸੋ ਜਿਹੜੀ ਇਹ ਗੱਲ ਆ ਸਾਰੀ ਇਹ ਹੋ ਰਹੀ ਆ ਇਹਦੇ ਵਿੱਚ ਜਿਹੜਾ ਐਲਾਨ ਆ ਸਾਡਾ ਅੱਗੇ ਉਹ ਆ ਕਿ ਜਿਹੜੇ 11 ਮੈਂਬਰਾਂ ਨੇ ਇਹ ਫੈਸਲਾ ਕੀਤਾ ਸੀ ਜਥੇਦਾਰ ਸਹਿਬਾਂ ਨੇ ਉਹਨਾਂ ਨੂੰ ਆਪਣੇ ਆਪ ਹੀ ਲਾਉਣ ਦਾ ਤੇ ਫਿਰ ਆਪਣੇ ਆਪ ਹੀ ਥੋਪਣ ਦਾ ਉਹਨਾਂ ਦਾ ਪਬਲਿਕ ਦੇ ਵਿੱਚ ਵਿਰੋਧ ਹੈ। ਅਸੀਂ ਕਿਸੇ ਦਾ ਘਰ ਨਹੀਂ ਘੇਰਨਾ। ਮੈਂ ਆਪਣਾ ਨਿੱਜੀ ਤੌਰ ਤੇ ਦਲ ਖਾਲਸਾ ਦਾ ਨਜ਼ਰੀਆ ਦੱਸ ਰਿਹਾ ਕੋਈ ਹੋਰ ਕਰਦਾ ਹੈ ਤਾਂ ਮੈਂ ਉਹਦੇ ਵਿਰੋਧਚ ਨਹੀਂਗਾ। ਕੋਈ ਇਹ ਨਾ ਲੈ ਜੇ ਕਿ ਜੇ ਕੋਈ ਕਰਨ ਜਾ ਰਿਹਾ ਤੇ ਮੈਂ ਸ਼ਾਇਦ ਉਹਦਾ ਵਿਰੋਧੀ ਹੋ ਗਿਆ। ਸਾਡਾ ਇਹ ਨਜ਼ਰੀਆ ਆ ਕਿ ਘਰ ਬੰਦੇ ਦੀ ਪ੍ਰਾਈਵੇਟ ਪਲੇਸ ਹੈ। ਉੱਥੇ ਉਹਦੇ ਪਰਿਵਾਰਕ ਮੈਂਬਰ ਨੇ ਧੀ ਆ ਭੈਣਾ ਵੀ ਆਉਣਗੇ ਸਾਰਾ ਕੁਝ ਹੋਏਗਾ। ਅਸੀਂ ਕਿਸੇ ਦੇ ਘਰ ਨਹੀਂ ਜਾਣਾ। ਅਸੀਂ ਉਸ ਦਿਨ ਵੀ ਕਿਸੇ ਦੇ ਘਰ ਨਹੀਂ ਗਏ ਜਦਨ ਭਾਈ ਨਰੈਣ ਸਿੰਘ ਚੌੜੇ ਦੇ ਪੱਗ ਲਾਏ। ਉਸ ਬੰਦੇ ਨੇ ਵੀ ਅਸੀਂ ਇਹੋ ਕਹਿਆ ਵੀ ਤੇਰਾ ਪਬਲਿਕ ਦੇ ਵਿੱਚ ਅਸੀਂ ਵੜਨਾ ਬੰਦ ਕਰਾਂਗੇ ਉਹ ਠੀਕ ਹੈ ਉਹਨਾਂ ਦਾ ਫੈਸਲਾ ਇਸ ਟਾਈਮ ਅਕਾਲ ਤਖਤ ਸਾਹਿਬ ਤੇ ਪਿਆ ਹੈ ਇਸ ਕਰਕੇ ਅਸੀਂ ਉਸ ਨੂੰ ਅਜੇ ਅੱਗੇ ਪਰਸਿਊ ਨਹੀਂ ਕਰਦੇ ਪਏ ਸੋ ਪਰ ਇਸ ਵਾਰ ਵੀ ਇਹ ਜਿਹੜੇ 11 ਮੈਂਬਰ ਨੇ ਇਹਨਾਂ ਨੂੰ ਪਬਲਿਕ ਦੇ ਵਿੱਚ ਜਵਾਬਦੇ ਬਣਾਇਆ ਜਾਏਗਾ ਜਿੱਦਣ ਇੱਕ ਤੇ ਸਾਨੂੰ ਪਬਲਿਕ ਦੇ ਵਿੱਚ ਟੱਕਰੇ ਇਹਨਾਂ ਦੇ ਗੁੱਟ ਫੜ ਕੇ ਇਹਨਾਂ ਨੂੰ ਪੁੱਛਿਆ ਜਾਏਗਾ ਕਿ ਤੁਸੀਂ ਇਹ ਕੰਮ ਇਦਾਂ ਦੇ ਕਿਉਂ ਕੀਤੇ ਔਰ ਅਸੀਂ ਪੰਥ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਪੰਥ ਨਾਲ ਗਦਾਰੀਆਂ ਕੀਤੀਆਂ ਤਾਂ ਹੁਣ ਤੇ ਸਾਰਿਆਂ ਦਾ ਟੱਪ ਗਏ ਨੇ ਇਹ ਜਿੱਥੇ ਵੀ ਤੁਹਾਨੂੰ ਟਕਰਨ ਪਬਲਿਕ ਦੇ ਵਿੱਚ ਇਹਨਾਂ ਨੂੰ ਸਵਾਲ ਕੀਤੇ ਜਾਣ ਔਰ ਉੱਥੇ ਇੱਕ ਬੜੇ ਆਦਰ ਸਤਿਕਾਰ ਦੇ ਨਾਲ ਉਹਨਾਂ ਨੂੰ ਅਸੀਂ ਉਸ ਤਰੀਕੇ ਨਾਲ ਗੁੱਟ ਨਹੀਂ ਫੜਦੇ ਪਰ ਜਥੇਦਾਰ ਸਹਿਬਾਨ ਜਿਹੜੇ ਲੱਗੇ ਨੇ ਉਹਨਾਂ ਦੇ ਇਸ਼ਾਰਿਆਂ ਤੇ ਸਵਾਲ ਤੇ ਕਿਤੇ ਨਾ ਕਿਤੇ ਪਬਲਿਕ 'ਚ ਉਹਨਾਂ ਰ ਵੀ ਹੋਣ ਪਰ ਅਸੀਂ ਬੜੀ ਇੱਜ਼ਤ ਦੇ ਨਾਲ ਕਰਾਂਗੇ ਸਿਰਫ ਇਸ ਕਰਕੇ ਕਿ ਜਥੇਦਾਰ ਸਹਿਬਾਨਾਂ ਦੀ ਪੋਸਟ ਬੜੀ ਇੱਜ਼ਤਦਾਰ ਆ ਪਰ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਜਥੇਦਾਰ ਗੜਗੱਦ ਸਾਹਿਬ ਜੀ ਨੂੰ ਵੀ ਹੋਣਾ ਤੇ ਉਹ ਕਿਸ ਤਰੀਕੇ ਦੇ ਨਾਲ ਲੱਗਣ ਜਾ ਰਹੇ ਨੇ ਜਦੋਂ ਕੌਮ ਤੁਹਾਨੂੰ ਪਰਵਾਹ ਨਹੀਂ ਕਰ ਰਹੀ ਤੇ ਤੁਸੀਂ ਕੌਮ ਦੇ ਕਿਹੜੇ ਜਥੇਦਾਰ ਕਿਹੜੀ ਕੌਮ ਦੇ ਜਥੇਦਾਰ ਲੱਗਣ ਜਾ ਰਹੇ ਹੋ ਸੋ ਆਪਣੇ ਆਪ ਇੱਕ ਕਮਰੇ ਚ ਜਥੇਦਾਰ ਲਾ ਕੇ ਆ ਜਾਣਾ ਤੇ ਫਿਰ ਕੌਮ ਨੂੰ ਕਹਿਣਾ ਜੀ ਮੇਰੇ ਤੇ ਵਿਸ਼ਵਾਸ ਕਰੋ ਇਦਾਂ ਕੌਮ ਵਿਸ਼ਵਾਸ ਨਹੀਂ ਕਰਦੇ ਸੋ ਸਾਨੂੰ ਇੱਕ ਸਮੂਹਾਕ ਰੂਪ ਦੇ ਚ ਕੌਮ ਨੂੰ ਇਹ ਅਪੀਰਿਆ ਸਾਡੀ ਕਿ ਇਸ ਵਜ੍ਹਾ ਫੈਸਲਿਆਂ ਦਾ ਹੁਣ ਅੰਤ ਸਾਨੂੰ ਕਰਨਾ ਪਏਗਾ ਕਿਸੇ ਨਾ ਕਿਸੇ ਦਿਨ ਫੈਸਲਾ ਲੈਣਾ ਪਏਗਾ ਸੋ ਸਾਡਾ ਫੈਸਲਾ ਸਾਫ ਹੈ ਕਿ ਪਹਿਲਾ ਸਭ ਤੋਂ ਇਹਨਾਂ 11 ਦੇ 11 ਹੀ ਕਮੇਟੀ ਮੈਂਬਰ ਜਿਹੜੇ ਨੇ ਇਹਨਾਂ ਨੂੰ ਜਵਾਬਦੇਹੀ ਬਣਾਈ ਜਾਏਗੀ ਇਹਨਾਂ ਦਾ ਪਬਲਿਕ ਦੇ ਵਿੱਚ ਬਾਈਕਾਟ ਹੋਏਗਾ ਇਹਨਾਂ ਨੂੰ ਪਬਲਿਕ ਦੇ ਵਿੱਚ ਖਲਾਰ ਕੇ ਜਵਾਬਦੇਹੀ ਇਹਨਾਂ ਕੋਲ ਮੰਗੀ ਜਾਏਗੀ ਔਰ ਦੂਸਰੇ ਚੀਜ਼ ਤੇ ਸਾਨੂੰ ਰਾਂਝਾ ਜਿਸ ਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ ਅਕਾਲੀ ਦਲ ਦੇ ਅਸਤੀਫੇ ਦੇ ਦੇ ਕੇ ਲੋਕ ਬਾਹਰ ਆ ਰਹੇ ਨੇ ਉਹ ਆਪਣੇ ਆਪ ਨੂੰ ਬਰੀ ਨਾ ਸਮਝੋ ਦੁਨੀਆ ਦੇ ਚੇਕਾਤਾ ਜਾਂਦਾ ਵੀ ਨਹੀਂ ਜੀ ਵੇਖੋ ਜੀ ਉਹਨੇ ਤਾਂ ਰੋਸ ਵਜੋਂ ਅਸਤੀਫਾ ਦੇ ਦਿੱਤਾ ਗੱਲ ਕਰਨੀ ਅਸਤੀਫੇ ਤੇ ਨਹੀਂ ਰੁਕਣੀ ਅਸਤੀਫੇ ਦੀ ਗੱਲ ਤਾਂ ਰੋਕ ਸਕਦੀ ਹੈ ਜੇ ਇੱਕ ਦੋ ਪਰਸਨੈਲਿਟੀ ਕਲੈਸ਼ ਹੋਵੇ ਕਿ ਤੁਹਾਡੇ ਡਿਸੀਜਨਸ ਦੇ ਨਾਲ ਜਾਂ ਅਕਾਲੀ ਦਲ ਦੇ ਡਿਸੀਜਨਸ ਦੇ ਨਾਲ ਜਾਂ ਸ਼੍ਰੋਮਣੀ ਕਮੇਟੀ ਦੇ ਫੈਸਲਿਆਂ ਦੇ ਨਾਲ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਨੁਕਸਾਨ ਪਹੁੰਚ ਰਿਹਾ ਹੈ ਤਾਂ ਫਿਰ ਤੇ ਤੁਸੀਂ ਕਹਿਤਾ ਵੀ ਚਲੋ ਅਸੀਂ ਅੱਗੇ ਇੱਥੇ ਕੌਮ ਦਾ ਮਸਲਾ ਹੈ ਇੱਥੇ ਸਾਡੀਆਂ ਧਾਰਮਿਕ ਸੰਸਥਾਵਾਂ ਦਾ ਮਸਲਾ ਹੈ ਇੱਥੇ ਸਾਡੇ ਪਵਿੱਤਰ ਇੰਸਟੀਟਿਊਸ਼ਨਸ ਦਾ ਮਸਲਾ ਹੈ ਉਹਨਾਂ ਨੂੰ ਟਾਲ ਲੱਗ ਰਹੀ ਆ ਔਰ ਉਹਨਾਂ ਨੂੰ ਜਦੋਂ ਟਾਲ ਲੱਗ ਰਹੀ ਹੋਵੇ ਤੇ ਬੰਦੇ ਸਿਰਫ ਅਸਤੀਫਾ ਪੋਲੇ ਜੀ ਹੱਥ ਨਾਲ ਲੇਖ ਕੇ ਤੇ ਆ ਜਾਣ ਤੇ ਕਹਿ ਦੇਣ ਜੀ ਅਸੀਂ ਫਾਰਗ ਹੋ ਕੇ ਇਹ ਨਹੀਂ ਹੋਣਾ ਸੋ ਮੇਰੀ ਅਪੀਲ ਆ ਧਾਮੇ ਸਾਹਿਬ ਨੂੰ ਜਿਹੜੇ ਸਾਫ ਕਾ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਬਾਣੀ ਦਾ ਸਾਨੂੰ ਫਰਮਾਨ ਆ ਸਿੱਖਾਂ ਨੂੰ ਕਿ ਬੋਲ ਸਤਿ ਧਰਮੜੀਆ ਬੋਲ ਮੋਨ ਕਤ ਤਾਰੀ ਰਾਮ ਕਿ ਜਿਹੜੇ ਆਪਣੇ ਆਪ ਨੂੰ ਧਰਮੇ ਖਵਾਉਂਦੇ ਹੋ ਬੋਲਣ ਤੇ ਬੋਲਣ ਵੀ ਸਮਾਂ ਰਹਿੰਦਿਆਂ ਇਹ ਨਾਲ ਵੇਖੇ ਸਮਾਂ ਲੰਘ ਜਾਈਦਾ ਬਾਅਦ ਵਿੱਚ ਬੋਲਣਾ ਸ਼ੁਰੂ ਕੀਤਾ ਜਾਵੇ ਸੋ ਜੇ ਤੁਸੀਂ ਅਸਤੀਫਾ ਦਿੱਤੇ ਨੇ ਤੇ ਫਿਰ ਸਾਰੀ ਜਿਹੜੀ ਗੱਲ ਆ ਉਹ ਖੋਲ ਕੇ ਪਬਲਿਕ ਚ ਰੱਖੀ ਜਾਵੇ ਕੌਣ ਫੈਸਲੇ ਕਿੱਦਾਂ ਕਰਵਾਉਂਦਾ ਕਿਵੇਂ ਪ੍ਰੈਸ਼ਰਾਈਜ਼ ਕੀਤਾ ਜਾਂਦਾ ਕਿਵੇਂ ਤੁਹਾਡੇ ਤੇ ਦਬਾਅ ਬਣਾਇਆ ਜਾਂਦਾ ਇਹ ਗੱਲਾਂ ਕੌਮ ਚ ਰੱਖੀਆਂ ਜਾਣ ਔਰ ਦੂਸਰੀ ਸਾਡੀ ਅਪੀਲ ਜਥੇਦਾਰ ਸਾਹਿਬਾਨਾਂ ਨੂੰ ਆ ਜਿਹੜੇ ਸਾਬਕਾ ਵੀ ਰਹੇ ਨੇ ਤੇ ਜਿਹੜੇ ਹੁਣ ਵੀ ਬਣਾਏ ਗਏ ਨੇ ਉਹਨਾਂ ਵੱਲੋਂ ਥਾਪੇ ਗਏ ਨੇ ਕੌਮ ਦਤੇ ਥਾਪੇ ਨਹੀਂ ਗਏ ਥੋਪੇ ਗਏ ਨੇ ਇਹਨਾਂ ਨੂੰ ਕੌਮ ਪ੍ਰਵਾਨ ਨਹੀਂ ਕਰੇਗੇ ਇਹਨਾਂ ਦੀ ਜਿਹੜੀ ਤਾਜਪੁਸ਼ੀ ਇਹਨਾਂ ਕੀਤੀ ਆ ਉਹ ਹੁਣ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰ ਨੇ ਕੌਮਨ ਨਾ ਨਾ ਜਥੇਦਾਰ ਪ੍ਰਵਾਨ ਨਹੀਂ ਕੀਤਾ ਸੋ ਇੱਕ ਵਿਧੀ ਵਿਧਾਨ ਪ੍ਰੋਪਰ ਜਿਹੜਾ ਉਹ ਬਣਨਾ ਚਾਹੀਦਾ ਜਥੇਦਾਰਾਂ ਦੀ ਨਿਯੁਕਤੀ ਦਾ ਤੇ ਇਹਨਾਂ ਦੀ ਸੇਵਾ ਮੁਕਤੀ ਦਾ ਜਦੋਂ ਤੱਕ ਨਹੀਂ ਬਣਦਾ ਉਦੋਂ ਤੱਕ ਜਿੰਨੇ ਵੀ ਜਥੇਦਾਰ ਸਹਿਬਾਨ ਇੰਨਾ ਦੇ ਸਿਸਟਮ ਰਾਈ ਆ ਰਹੇ ਨੇ ਉਹ ਇੱਕ ਗੱਲ ਤੈਅ ਕਰ ਲੈਣ ਜਿਵੇਂ ਪੁਰਾਣੇ ਜਲੀਲ ਹੋਏ ਨੇ ਜਦੋਂ ਤੁਸੀਂ ਜਾਓਗੇ ਬਾਹਰ ਇਦਾਂ ਜਲੀਲ ਹੋ ਕੇ ਜਾਓਗੇ ਇਹ ਵਹਿਮ ਇਹ ਭੁਲੇਖਾ ਨਾ ਪਾਲ ਲੈਣਾ ਕਿ ਮੈਂ ਅੱਜ ਕੌਮ ਦਾ ਜਥੇਦਾਰ ਲਾਤਾ ਮੈਨੂੰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਤੇ ਮੈਂ ਹੁਣ ਦੁਨੀਆ ਉਲਟ ਕੇ ਰੱਖ ਦਿਆਂ। ਇਹ ਨਹੀਂ ਹੋਣਾ। ਇਸ ਸਿਸਟਮ ਦੀ ਗਰਾਵਟ ਆ। ਇਸ ਸਿਸਟਮ ਬਦਲਣ ਦੀ ਜ਼ਰੂਰਤ ਆ। ਇੱਕ ਸਿਸਟਮਿਕ ਵਿਧੀ ਵਿਧਾਨ ਪੰਥਕ ਰਵੈਤਾ ਅਨਸਾਰ ਘੜਨ ਦੀ ਜ਼ਰੂਰਤ ਆ। ਸੋ ਗੜਗੱਤ ਸਾਫ ਨੂੰ ਸਾਡੀ ਇਹ ਅਪੀਲ ਆ ਕਿ ਤੁਸੀਂ ਅਸੀਂ ਤਾਂ ਪਹਿਲਾਂ ਤੁਹਾਨੂੰ ਇਹ ਅਪੀਲ ਕੀਤੀ ਸੀ ਕਿ ਤੁਸੀਂ ਇਹ ਜ਼ਥੇਦਾਰੀ ਨੂੰ ਆਪ ਹੀ ਨਾ ਕਰਦੇ ਹੋ। ਇਹ ਤਰੀਕਾ ਠੀਕ ਨਹੀਂਗਾ। ਪਰ ਜੇ ਹੁਣ ਲੈ ਲਈ ਆ ਤੇ ਕੁਐਸਚਨ ਸੰਗਤ ਦੇ ਲੈਣ ਲਈ ਤਿਆਰ ਰਹਿਣਾ ਚਾਹੀਦਾ ਆ। ਔਰ ਜੇ ਲੈ ਲਈ ਜਾਂ ਫਿਰ ਵੀ ਤੁਸੀਂ ਤਾਂ ਥੋੜੀ ਜਿਹੀ ਹਿੰਮਤ ਕਰੋ ਫਿਰ ਅਸਲੀ ਜਥੇਦਾਰ ਵਾਲੀ ਜਿਹੜੀ ਰਤਬਾ ਆ ਨਾ ਫਿਰ ਬਹਾਲ ਕਰਕੇ ਵਖਾ ਲੋ ਪਰ ਇਸ ਸਾਨੂੰ ਪੂਰਾ ਯਕੀਨ ਆ ਹੋਣਾ ਨਹੀਂ ਐਵੇਂ ਕਾਗਜੀ ਗੱਲਾਂ ਨੇ ਕੱਲ ਪ੍ਰੈਸ ਕਾਨਫਰੰਸ ਅਸੀਂ ਉਹਨਾਂ ਦੀ ਵੀ ਸੁਣੀ ਹੈ ਜਥੇਦਾਰ ਸਾਹਿਬਾਂ ਨੇੜੇ ਜਵਾਬ ਦਿੱਤੇ ਨੇ ਉਹ ਵੀ ਸੁਣੇ ਨੇ ਕਿ ਤੇ ਉਹ ਵਸਤਰੀ ਕਿਹਦੀ ਝਲਕ ਨਹੀਂ ਪੈਂਦੀ ਜਿਹੜੀ ਜਥੇਦਾਰ ਸਾਹਿਬ ਵਾਲੀ ਹੋਣੀ ਚਾਹੀਦੀ ਆ ਸੋ ਇਹ ਜਿਹੜਾ ਸਾਰਾ ਕੰਮ ਹੋ ਰਿਹਾ ਆ ਇਹ ਬਹੁਤ ਮੰਦ ਭੱਗ ਆ ਪਰ ਉਹਨਾਂ 11 ਦੇ 11 ਮੈਂਬਰਾਂ ਨੂੰ ਪਬਲਿਕ 'ਚ ਅਸੀਂ ਕਿਸੇ ਨੂੰ ਖਾਲੀ ਜਾ ਕੇ ਨਹੀਂ ਟਾਉਣ ਲੱਗੇ ਪਰ ਪਬਲਿਕ ਦੇ ਵਿੱਚ ਉਹਨਾਂ ਦਾ ਵਿਚਰਨਾ ਜਿਹੜਾ ਆ ਉਹ ਅਸੀਂ ਬੰਦ ਕਰਾਂਗੇ ਔਰ ਉਹਨਾਂ ਨੂੰ ਇਸ ਦੇ ਲਈ ਅਕਾਉਂਟੇਬਲ ਠਹਿਰਾਵਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਬਹੁਤ ਫਰੀ ਆਗੂਆਂ ਨੂੰ ਇਸ ਤੇ ਦਿੱਤੇ ਜਾ ਰਹੇ ਨੇ ਤੇ ਇੱਕ ਤਾਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਆਪੀ ਵੀ ਤੋਂ ਵੱਲ ਗੱਲ ਕਰਦਾ ਹੈ ਕਰਨ ਲਈ ਸੁੱਚਾ ਸਿੰਘ ਲੰਗਾਰ ਨੂੰ ਸੁਣਿਆ ਗਿਆ ਜੇ ਦੀ ਆਪਣੀਆਂ ਰੰਗीन ਵੀਡੀਓ ਵਾਇਰਲ ਹੋ ਗਈ ਸੋ ਆਲੋ ਵੀ ਜਿਹੜਾ ਕੋਈ ਬਲੌਗ ਲਿਖਦਾ ਹੈ ਕਿ ਹੁਣ ਇਹ ਬਰੀ ਆਪਣੇ ਆਪ ਨੂੰ ਸਮਝ ਬਣਦੇ ਨਹੀਂ ਜਾਂ ਨਹੀਂ ਤੁਸੀਂ ਬਹੁਤ ਵੱਡੇ ਕੋਈ ਕਹਿੰਦਾ ਮਜੇ ਦਾ ਪ੍ਰਧਾਨਗੀ ਤੋਂ ਬਰਵਾਤੇ ਔਰ ਖੂਪਾ ਦੇ ਰਿਆਂ ਕੋਈ ਕਿਸੇ ਹੋਰ ਦੇ ਬਦਲੇ ਚੀਕਾ ਦੇ। ਮੈਂ ਕਹਿ ਰਿਹਾ ਵੀ ਜੇ ਬਰੀ ਹੋਣਾ ਆ ਤੇ ਫਿਰ ਸੱਚ ਦੱਸ ਕੇ ਹਣ। ਇਹ ਕੋਈ ਆਮ ਘਟਨਾਵਾਂ ਨਹੀਂ ਵਾਪਰ ਰਹੀਆਂ ਮੈਂ ਫਿਰ ਕਹਿ ਰਿਹਾ ਵੀ ਕਿਸੇ ਇੱਕ ਪਾਰਟੀ ਦਾ ਕਲੈਸ਼ ਨਹੀਂਗਾ ਕਿ ਇਹ ਕਹਿੰਦੇ ਨਹੀਂ ਜੀ ਜੇ ਅਸੀਂ ਬੋਲਾਂਗੇ ਤੇ ਸਾਡੀ ਪਾਰਟੀ ਨੂੰ ਨੁਕਸਾਨ ਕਿਹੜੀ ਪਾਰਟੀ ਦਾ ਤੁਸੀਂ ਹੁਣ ਭਲਾ ਕਰਨ ਦੀ ਸੋਚਦੇ ਪਏ ਜਿਹੜੀ ਪਾਰਟੀ ਪੰਥ ਦਾ ਭੇੜਾ ਭਾਲਣ ਬੈਗੀ ਉਸ ਪਾਰਟੀ ਦਾ ਭਲਾ ਕਰਕੇ ਕਰੋਗੇ ਵੀ ਕੀ ਤੁਸੀਂ ਇਹਨਾਂ ਨੂੰ 1 ਟੂ 1 ਕਿਤੇ ਪੁੱਛ ਕੇ ਵੇਖਣਾ। ਆਮੀ ਇਹਨਾਂ ਦਾ ਜਵਾਬ ਇਹ ਹੁੰਦਾ ਆ ਕਿ ਨਹੀਂ ਯਾਰ ਮੈਂ ਇਸ ਪਾਰਟੀ ਦੀ ਇੰਨਾ ਚਿਰ ਸੇਵਾ ਕੀਤੀ ਆ ਇਸ ਪਾਰਟੀ ਨੂੰ ਇਹਨਾਂ ਕੋਈ ਦਿੱਤਾ ਪਾਰਟੀ ਦਾ ਨੁਕਸਾਨ ਹੋਏਗਾ ਇਸ ਕਰਕੇ ਅਸੀਂ ਇਹ ਕੰਮ ਨਹੀਂ ਕਰਨਾ ਪਰ ਸਵਾਲ ਅੱਗੇ ਇਹ ਵੀ ਬਣ ਜਾਂਦਾ ਕਿ ਕਿਹੜੀ ਪਾਰਟੀ ਨੂੰ ਬਚਾਉਂਦਿਆਂ ਹੁਣ ਗੱਲਾਂ ਹੋ ਰਹੀਆਂ ਨੇ ਜਿਹੜੀ ਪਾਰਟੀ ਪੰਥ ਨੂੰ ਖਾਨ ਲੱਗ ਪਈ ਹੈ ਉਸ ਪਾਰਟੀ ਨੂੰ ਬਚਾ ਕੇ ਕੀ ਕਰਨਾ ਔਰ ਕੱਲ ਇੱਕ ਜਿਹੜੀ ਉਹਨਾਂ ਦੀ ਤਾਜ ਪੋਸ਼ੀ ਉਹਦੇ ਚ ਇੱਕ ਗੱਲ ਰਹਿ ਗਈ ਮੇਰੇ ਦਿਮਾਗ ਚ ਆਉਣਾ ਏ ਜਦੋਂ ਤੜਕਸਾਰ ਉਹਨਾਂ ਦੀ ਦਸਤਾਰ ਬੰਦੀ ਕੀਤੀ ਗਈ ਤਾਂ ਬਾਅਦ ਵਿੱਚ ਪ੍ਰੈਸ ਨੂੰ ਸੰਬੋਧਨ ਹੁੰਦਾ ਕੀ ਕਿਹਾ ਗਿਆ ਪਹਿਲਾਂ ਤੇ ਵਿਰਖ ਸਾਹਿਬ ਸੀਨੀਅਰ ਮੀਤ ਪ੍ਰਧਾਨ ਤਾਰਾ ਕਿੱਥੇ ਜੁੜਦੀਆਂ ਹਨ ਸਾਰਿਆਂ ਨੂੰ ਪਤਾ ਵਿਰਖ ਸਾਹਿਬ ਨੂੰ ਸਵੇਰੇ ਜਦੋਂ ਸਵਾਲ ਪੁੱਛਿਆ ਗਿਆ ਮੀਡੀਆ ਨੇ ਵੀ ਇਹ ਕੀ ਕੀਤਾ ਤੁਸੀਂ ਵੀ ਤੁਸੀਂ ਤਾਂ ਟਾਈਮ ਦੇਣ ਦਾ ਦੇਣ ਦਾ ਦਿੱਤਾ ਹੈਗਾ ਸਵੇਰ ਦਾ 10 ਵਜੇ ਦਾ ਤੇ ਤੁਸੀਂ ਪੌਣੇ 3 ਵਜੇ ਨਾਲ ਹੀ ਅਰਦਾਸ ਕਰਕੇ ਤਾਂ ਕੰਮ ਨਵੇੜਦਾ ਹੈ ਕੀ ਗੱਲ ਤੇ ਵਿਰਖ ਸਾਹਿਬ ਕਹਿੰਦੇ ਜੀ ਹੌਲੇ ਹੌਲੇ ਤੇ ਕਰਕੇ ਸੰਗਤ ਬੜੀ ਹੋਈ ਨਹੀਂ ਸਾਥੋਂ ਸਾਂਭਿਆ ਨਹੀਂ ਜਾਣਾ ਕਮਾਲ ਦੀ ਗੱਲ ਜਦੋਂ ਤੇ ਸਭ ਕੋ ਜਥੇਦਾਰ ਸਹਿਬਾਨਾਂ ਨੂੰ ਤੁਸੀਂ ਸੇਵਾ ਦੇਣੀ ਹੋਵੇ ਤੁਹਾਨੂੰ ਦਾ ਸੰਗਤ ਦਾ ਹਟ ਲੈਣਾ ਚਾਹੀਦਾ ਉਥੇ ਇਹ ਰ ਖੁਸ਼ੀ ਦੀ ਗੱਲ ਹੀ ਪਰ ਹਾਂ ਨਹੀਂ ਮੈਂ ਉਹ ਤੇ ਆ ਰਿਆਂ ਦੂਸਰੀ ਗੱਲ ਤੇ ਫਿਰ ਪਹਿਲੀ ਵਾਰੀ ਉਹਨਾਂ ਨੂੰ ਕਿਉਂਕਿ ਸਵਾਲ ਦਾ ਜਵਾਬ ਹੀ ਨਹੀਂ ਆਇਆ ਇਸ ਕਰਕੇ ਉਹਨਾਂ ਆਪਣੇ ਕੋਲੋਂ ਕਹਿਤਾ ਜੀ ਸੰਗਤ ਬਹੁਤ ਹੋ ਜਾਣੀ ਹੈ ਇਸ ਕਰਕੇ ਅਸੀਂ ਕੰਮ ਨਬੇਟਾ ਬਾਅਦ ਚ ਉਹਨਾਂ ਨੂੰ ਲੱਗਿਆ ਵੀ ਯਾਰ ਕੰਮ ਬੜਾ ਖਰਾਬ ਹੋ ਗਿਆ ਫਿਰ ਉਹਨਾਂ ਸਦਰੀ ਅਨੰਦਪੁਰ ਸਾਹਿਬ ਪ੍ਰੈਸ ਕਾਨਫਰੈਂਸ ਉਹਦੇ ਵਿੱਚ ਫਿਰ ਉਹਨਾਂ ਜਵਾਬ ਦਿੱਤਾ ਜੀ ਨਿਹੰਗ ਸਿੰਘ ਜਥੇਬੰਦੀਆਂ ਨੇ ਵਿਰੋਧ ਕਰਨ ਦਾ ਐਲਾਨ ਕੀਤਾ ਹੈ ਇਸ ਕਰਕੇ ਅਸੀਂ ਖੂਨ ਖਰਾਬੇ ਤੋਂ ਬਚਾ ਦੇ ਲਈ ਇਹ ਫੈਸਲਾ ਲਿਆ ਸਵਾਲ ਖੂਨ ਖਰਾਬੇ ਦਾ ਹੈ ਬਚਾ ਦਾ ਨਹੀਂਗਾ ਸਵਾਲ ਇਹ ਆ ਕਿ ਖੂਨ ਖਰਾਬੇ ਵਾਲੀ ਸਿਚੁਏਸ਼ਨ ਬਣਾਈ ਕਿਨੇ ਤੁਸੀਂ ਉਹ ਕੰਮ ਹੀ ਕਿਉਂ ਕਰਦੇ ਹੋ ਜਿਹਦੇ ਨਾਲ ਕੌਮ ਦੇ ਵਿੱਚ ਖੂਨ ਖਰਾਬੇ ਦੀ ਸਿਚੁਏਸ਼ਨ ਬਣੇ ਉਹ ਕੰਮ ਕਰਨਾ ਨਹੀਂ ਅਸੀਂ ਹਟਣਾ ਪੁੱਠੇ ਕੰਮੋ ਕਰੀ ਜਾਣੇ ਨੇ ਗੈਰ ਸਿਧਾਂਤਕ ਕੰਮ ਕਰੀ ਜਾਣੇ ਨੇ ਜਿਹਦੇ ਵਿੱਚ ਕੌਮ 'ਚ ਪਾੜਾ ਵਧਦਾ ਰਹੇ ਤੇ ਬਾਅਦ ਵਿੱਚ ਫਿਰ ਤੜਕਸਾਰ ਉੱਠ ਕੇ ਜ਼ਥੇਦਾਰਾਂ ਦੀਆਂ ਦਸਤਾਰ ਬੰਨ੍ਹਿਆ ਕਰਦੇ ਨੇ ਵੀ ਕੌਮ 'ਚ ਖੂਨ ਖਰਾਬਾ ਨਾ ਹੋਵੇ ਜਿਵੇਂ ਬੜੇ ਸਿਆਣੇ ਇਹ ਕਥਨ ਨਹੀਂ ਸਿਆਣਪਾਂ ਨੇ ਸਾਡੀ ਸੋ ਇਹ ਕੋਈ ਸਿਆਣਪ ਵਾਲਾ ਫੈਸਲਾ ਨਹੀਂ ਹੈਗਾ ਜਿਹੜਾ ਇਹ ਦਲੀਲਾਂ ਇਹ ਤਰਕ ਦਿੱਤੇ ਜਾ ਰਹੇ ਨੇ ਬਿਲਕੁਲ ਬੇਤੁਕੇ ਨੇ ਔਰ ਇਹ ਜਨਾਜਾ ਅਕਾਲੀ ਦਲ ਦੀ ਲੀਡਰਸ਼ਿਪ ਦੀ ਅਕਲ ਦਾ ਇਸ ਟਾਈਮ ਨਿਕਲਿਆ ਪਿਆ ਜਿਹੜਾ ਸਾਫ਼ ਦਿਖਦਾ ਪਿਆ ਦੁਨੀਆ ਨੂੰ ਕਿ ਇਹ ਕਿੰਨੇ ਕ ਯੋਗ ਰਹਿ ਕੇ ਨਿਵਾਇ ਕਰਨ ਦੇ ਇੱਕ ਹੋਰ ਦਲੀਲ ਦਿੱਤੀ ਗਈ ਇਹ ਚੰਗੇ ਬਣਾ ਦੇ ਜਵਾਬ ਨੇ ਸਾਰੇ ਦਲੀਲ ਦਿੱਤੀ ਗਈ ਜੀ ਵੇਖੋ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਚੁਣ ਕੇ ਹੁੰਦੇ ਨੇ ਲੋਕਾਂ ਵੱਲੋਂ ਤੇ ਉਹ ਅੱਗੇ ਅੰਤਰੰਕ ਕਮੇਟੀ ਜਿਹੜੀ ਚੁਣਦੇ ਆ ਤੇ ਇਹਦਾ ਮਤਲਬ ਕਿ ਉਹ ਸਾਰੀ ਕੌਮ ਦੇ ਨੁਮਾਇੰਦੇ ਨੇ ਤੇ ਜਦੋਂ ਤੁਸੀਂ ਉਹਨਾਂ ਦੇ ਫੈਸਲਿਆਂ ਨੂੰ ਚੈਲੰਜ ਕਰਦੇ ਹੋ ਤੇ ਤੁਸੀਂ ਸਾਰੀ ਦੁਨੀਆ ਨੂੰ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ ਆਂਦਾ ਤੁਸੀਂ ਉਹਨਾਂ ਦੇ ਫੈਸਲਿਆਂ ਨੂੰ ਚੈਲੰਜ ਕਰਦੇ ਇਹ ਦਲੀਲ ਦਿੱਤੀ ਉਹਨਾਂ ਨੇ ਇਹ ਵੀ ਕਮਾਲ ਦੀ ਗੱਲ ਜਿਨ੍ਹਾਂ ਲੋਕਾਂ ਨੇ ਇਸ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਮੈਂਬਰਸ਼ਿਪ ਚੁਣੀ ਆ ਇਹ ਸਾਰੀ ਪਹਿਲੀ ਗੱਲ ਤੇ ਜਿਨ੍ਹਾਂ ਨੇ ਚੁਣਿਆ ਇਹ ਮੈਨੂੰ ਲੱਗਦਾ 20-25% ਲੋਕ ਤੇ ਉਹ ਹੀ ਦੁਨੀਆ ਤੋਂ ਰੁਕਸਤ ਹੋ ਗਏ ਹੋਣ ਹੈ ਇਸ ਦਾ ਜਦੋਂ ਇਹ ਇਲੈਕਸ਼ਨ ਆਇਆ ਠੀਕ ਹੈ ਉਹ ਰਹੇ ਨੇ ਹੁਣੇ ਦੁਨੀਆ ਦੇ ਵਿੱਚ ਤੇ ਜਿਹੜੇ ਆਪਣੇ ਮੈਂਬਰ ਤੁਹਾਡੇ ਚੁਣੇ ਗਏ ਸੀ ਉਹਨਾਂ ਦੇ ਵਿੱਚੋਂ ਵੀ ਮੈਨੂੰ ਲੱਗਦਾ ਇੱਕ ਹਿੱਸਾ ਵੱਡਾ ਜਿਹੜਾ ਵੱਡਾ ਤੇ ਚਲੋ ਬਹੁਤਾ ਵੱਡਾ ਨਹੀਂ ਕਹਿ ਸਕਦੇ ਬਟ ਇੱਕ ਹਿੱਸਾ ਉਹ ਵੀ ਦੁਨੀਆ ਛੱਡ ਗਿਆ ਹੱਦ ਹੋ ਗਈ ਅਸੀਂ ਕਹਿੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਪਾਰਲੀਮੈਂਟ ਉਹ ਕਿਸੇ ਦੇਸ਼ ਦੇ ਪਾਰਲੀਮੈਂਟ ਮੈਂਬਰ ਕੋਈ ਚੜ੍ਹਾਈ ਕਰ ਜੇ ਕੋਈ ਅਸਤੀਫਾ ਦੇ ਦੇ ਅਗਲਾ ਟਾਈਮ ਬਾਉਂਡ ਕੀਤਾ ਹੁੰਦਾ ਵੀ ਇੰਨੇ ਚਿਰ ਦੇ ਇਲੈਕਸ਼ਨ ਹੋ ਕੇ ਅਗਲਾ ਮੈਂਬਰ ਪਾਰਲੀਮੈਂਟ ਚੁਣੋ ਲੋਕਾਂ ਦੀ ਪ੍ਰਤੀਨਿਧਤਾ ਕਰਨ ਲਈ ਇੱਥੇ ਕਿੰਨੇ ਚੱਲ ਗਏ ਨੇ ਦੱਸੋ ਜੀ ਅਗਦੀਆਂ ਕਦੋਂ ਦੀਆਂ ਵੋਟਾਂ ਆਈਆਂ ਤੇ ਕਦੋਂ ਤੇ ਕਾਦੇ ਤੁਸੀਂ ਲੋਕਾਂ ਦੇ ਚੁਣੇ ਰਹੇਗੇ ਹੁਣ ਜਿਨ੍ਹਾਂ ਨੇ ਚੁਣਿਆ ਸੀ ਉਹ ਕਈ ਲੋਕ ਵੀ ਚਲੇ ਗਏ ਤੇ ਜਿਨ੍ਹਾਂ ਨੂੰ ਚੁਣਿਆ ਸੀ ਉਹ ਵੀ ਕਈ ਚਲੇ ਗਏ ਤੇ ਹਮੇ ਥੋਪਿਆ ਗਿਆ ਹੁਣ ਤੇ ਤੁਹਾਨੂੰ ਧੱਕੇ ਦੇ ਨਾਲ ਤੁਸੀਂ ਬੈਠੇ ਹੋ ਹੁਣ ਤੁਸੀਂ ਚੁਣੇ ਹੋਏ ਨਹੀਂ ਹੋ ਹੁਣ ਤੁਸੀਂ ਧੱਕੇ ਦੇ ਨਾਲ ਉਹਨਾਂ ਸੀਟਾਂ ਦੇ ਉੱਤੇ ਬੈਠੇ ਹੋ ਜੇ ਅੱਜ ਮੈਂਡੇਟ ਲੈਣਾ ਚਾਹੁੰਦੇ ਹੋ ਤੇ ਦਿਓ ਆਪਣੇ ਆਪਣੇ ਸਾਰੇ ਦੀ ਸਾਰੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਅਸਤੀਫੇ ਤੇ ਦੁਬਾਰਾ ਇਲੈਕਸ਼ਨਾਂ ਪੰਥ ਦੇ ਵਿੱਚ ਹੁਣ ਲੜਨ ਤੇ ਫਿਰ ਜੇ ਤੁਸੀਂ ਆ ਜਾਓਗੇ ਤੇ ਫਿਰ ਤੁਸੀਂ ਕਹੋਗੇ ਵੀ ਅੱਜ ਵੀ ਸਾਨੂੰ ਲੋਕਾਂ ਨੇ ਚੁਣ ਲਿਆ